ਇੱਥੇ ਜਦੋਂ ਅਸੀਂ ਆਏ ਸੀ, ਗੱਲ ਸੁਣਾ ਰਹੇ ਸੀਗੇ ਵੀ ਤਿੰਨ ਗੱਠਾਂ ਕਿਉਂ ਬੰਨ੍ਹਦੇ ਰੱਖੜੀ ਤੇ, ਉਹ ਦੱਸੋ ਮੈਨੂੰ ਮਾੜੀ ਜਿਹੀ।
ਉਹ ਨਾ ਐਵੇਂ ਹੈ, ਜਦੋਂ ਭੈਣ ਨਾ ਭਰਾ ਨੂੰ ਰੱਖੜੀ ਬੰਨ੍ਹਦੀ ਹੈ, ਧਾਗਾ ਜਿਹੜਾ ਹੁੰਦਾ ਉਹਦੇ ਤੇ ਤਿੰਨ ਗੱਠਾਂ ਮਾਰਨੀਆਂ ਚਾਹੀਦੀਆਂ ਨੇ, ਸ਼ੁਭ ਹੁੰਦੀਆਂ ਨੇ। ਦੱਸਾਂ ਕਿਉਂ? ਪਹਿਲੀ ਜਿਹੜੀ ਗੱਠ ਹੈ ਨਾ, ਉਹ ਭਰਾ ਦੀ ਲੰਬੀ ਉਮਰ ਵਾਸਤੇ ਹੁੰਦੀ ਹੈ। ਦੂਸਰੀ ਜਿਹੜੀ ਗੱਠ ਹੈ ਨਾ, ਉਹ ਭਰਾ ਦੀ ਸਿਹਤ ਵਾਸਤੇ ਹੁੰਦੀ ਹੈ। ਤੀਸਰੀ ਗੱਠ ਜਿਹੜੀ ਹੈ ਨਾ, ਉਹ ਭਰਾ ਦੇ ਘਰ ਵਿੱਚ ਸੁੱਖ ਸ਼ਾਂਤੀ ਦੀ ਹੁੰਦੀ ਹੈ। ਭੈਣ ਇਹੀ ਕੁਝ ਮੰਗਦੀ ਹੈ। ਭੈਣ ਕਹਿੰਦੀ ਹੈ, ਭਈਆ, ਮੈਨੂੰ ਸੂਟ ਨਹੀਂ ਚਾਹੀਦਾ, ਰੁਪਏ ਨਹੀਂ ਚਾਹੀਦੇ, ਮੈਨੂੰ ਤੇਰਾ ਪਿਆਰ ਚਾਹੀਦਾ ਹੈ। ਪਿਆਰ ਹੋਏਗਾ ਤਾਂ ਸੂਟ ਆਪੇ ਮਿਲ ਜਾਣਗੇ।
ਅੱਜ ਭਰਾ ਵੱਲੋਂ ਸੂਟ ਮਿਲਿਆ ਤੇ ਨਾਲ ਹੋਰ ਤੋਹਫੇ ਮਿਲੇ, ਕਿੰਨਾ ਕੁ ਆਨੰਦ ਆਇਆ ਇਸ ਚੀਜ਼ ਨੂੰ ਦੇਖ ਕੇ?
ਬਹੁਤ ਜ਼ਿਆਦਾ। ਇਸ ਤਰ੍ਹਾਂ ਕੌਣ ਕਰਦਾ ਵੇ? ਇੱਥੇ ਹੀ ਮਿਲਦਾ ਵੇ ਸਭ ਕੁਝ। ਇੱਥੇ ਬਹੁਤ ਅੱਛਾ ਲੱਗਦਾ। ਮੈਨੂੰ ਤਾਂ 8 ਸਾਲ ਹੋ ਗਏ ਨੇ ਇੱਥੇ ਬੈਠੀ ਨੂੰ।
ਅੱਛਾ ਜੀ, 8 ਸਾਲ ਹੋ ਗਏ ਇੱਥੇ।
ਸਭ ਤੋਂ ਪਹਿਲੀ ਜਨਾਨੀ ਮੈਂ ਵਾਂ ਇੱਥੇ। ਹੋਰ ਲੱਗਦਾ ਹੀ ਨਹੀਂ, ਉਧਰ ਘਰ ਜਾਣਾ ਪਵੇ, ਮੈਂ ਤਾਂ ਦਿਲ ਹੀ ਨਹੀਂ ਲੱਗਦਾ ਉੱਥੇ।
ਜੀ ਕਰਦਾ ਇੱਥੇ ਹੀ ਰਵਾਂ।
ਹਾਂ, ਇੱਥੇ ਹੀ।